ਚਲੋ ਜਿਤਨੀ ਲਾਂਘੀ ਰਾਜੇ ਉਹਦੇ ਵਿੱਚ ਸੋਝੀ ਨਹੀਂ ਸੀ, ਹੁਣ ਤੇ ਪਾਤਸ਼ਾਹ ਨੇ ਸੋਝੀ ਦਿੱਤੀ ਹੈ, ਹੁਣ ਤਾਂ ਆਪਣਾ ਘਰ ਸੰਭਾਲੋ ਭਾਈ, ਹੈ ਨਾ ਜੀ। ਜੋ ਨਿਕਲ ਰਿਹਾ ਹੈ ਤੇ ਉਹ ਉਹਨੂੰ ਭੇਟਾ ਕਰੋ। ਆਓ ਬੇਨਤੀ ਕਰ ਰਹੇ ਹਾਂ, ਲੇਕਿਨ ਅੱਜ ਜਿਸ ਤਲ ਦੇ ਉੱਤੇ ਅਸੀਂ ਚੱਲ ਰਹੇ ਹਾਂ, ਜਾਂ ਤੇ ਅਸੀਂ ਤਮੋ ਤਲ ਦੇ ਵਿੱਚ ਹੈ, ਦੁਨੀਆ ਤੁਹਾਨੂੰ ਮਿਲੂਗੀ, ਸਾਰੀ ਦੁਨੀਆ 'ਚ ਘੁੰਮ ਕੇ ਦੇਖੋ, ਹੈ ਨਾ ਜੀ। ਜਾਂ ਫਿਰ ਤੁਹਾਨੂੰ ਕਿਤਨੀ ਦੁਨੀਆ ਦੇਖੋ, ਪਿੰਡਾਂ ਦੇ ਪਿੰਡ ਜਿਸ ਲਈ ਵੋਟਾਂ ਵਗੈਰਾ ਹੁੰਦੀਆਂ, ਆਪਾਂ ਮੂਰਖ ਹੋਏ ਪੈਂਦੇ ਹੁੰਦੇ ਹਾਂ, ਸਭ ਕੁਛ ਭੁੱਲ ਜਾਂਦੇ ਹਾਂ, ਰਜੋ ਦੇ ਵਿੱਚ ਚਲੇ ਜਾਂਦੇ ਨੇ। ਤੀਸਰਾ ਅਸੀਂ ਇਹ ਕੀ ਹੈ, ਜੇ ਅਸੀਂ ਖਾਂਦੇ ਪੀਂਦੇ ਨਹੀਂ ਹੈ ਤੇ ਅਸੀਂ ਕੀ ਹੈ, ਸਤੋ ਗੁਣੀ ਹੈ। ਤੀਜੇ ਕੌਣ ਨੇ? ਸਤੋ ਗੁਣੀ, ਹੈ ਨਾ ਜੀ। ਸਤੋ ਗੁਣੀ ਨੂੰ ਇੰਨਾ ਜ਼ਰੂਰ ਲਾਭ ਮਿਲਦਾ ਹੈ, ਜਿੱਦਾਂ ਕਵਲ ਦਾ ਫੁੱਲ ਹੈ ਤੇ ਉਹਦੀਆਂ ਜੜ੍ਹਾਂ ਕਿੱਥੇ ਹੈ? ਚਿੱਕੜ ਵਿੱਚ। ਤੇ ਦੂਜੀ ਤਹਿ ਉਹਦੇ ਉੱਤੇ ਰਜੋ ਗੁਣ ਆਈ ਹੈ, ਉਧਰ ਮਾਇਆ ਦਾ ਵਹਿਣ ਤੇ ਇੱਧਰ ਪਾਣੀ ਦਾ ਵਹਿਣ, ਠੀਕ ਹੈ। ਤੀਸਰਾ ਉਹਦੇ ਵਿੱਚ ਸਤੋ ਗੁਣੀ ਨੂੰ ਕੀ ਹੋ ਗਿਆ ਹੈ ਕਿ ਇੱਕ ਉਹ ਸਤਪੁਰਸ਼ ਦੇ ਲਾਗੇ ਸਮਾਂ ਗੁਜ਼ਾਰਦੀ ਹੈ, ਤੇ ਉਹ ਸਤੋ ਗੁਣੀ ਕੌਣ ਨੇ? ਜਿਹੜੇ ਕਵਲ ਦੇ ਫੁੱਲ ਦੇ ਥੱਲੇ ਵਾਲੇ ਪਾਸੇ ਪੱਤੇ ਹੁੰਦੇ ਨੇ, ਪੱਤੇ ਹੁੰਦੇ ਨੇ। ਔਰ ਉਹ ਕਵਲ ਦਾ ਫੁੱਲ ਇੱਕ ਬ੍ਰਹਮ ਗਿਆਨੀ ਤਤਵੇਤਾ ਉਸ ਗੁਰੂ ਨਾਨਕ ਦੇ ਮਾਨ ਸਰੋਵਰ ਦਾ ਹੈ। ਔਰ ਕਿਤਨੇ ਨੇ ਐਸੇ ਕਵਲ ਦੇ ਫੁੱਲ? ਬਹੁਤ ਨੇ, ਹੈ ਨਾ ਜੀ। ਹੁਣ ਇਤਨਾ ਤਾਂ ਹੁੰਦਾ ਹੈ ਕਿ ਅਸੀਂ ਘੜੀ ਸੰਗਤ ਦੇ ਵਿੱਚ ਆਏ ਹਾਂ ਤੇ ਅਸੀਂ ਜਸ ਸੁਣ ਸਕਦੇ ਹਾਂ, ਪਰ ਦੋਵਾਂ ਦੇ ਵਿੱਚੋਂ ਤੇ ਤੁਸੀਂ ਨਿਕਲੇ ਹੋ ਨਾ, ਕਮ ਸੇ ਕਮ ਸਾਨੂੰ ਸੁਗੰਧੀ ਤਾਂ ਆ ਰਹੀ ਹੈ। ਕੀ ਹੈ ਜੇ ਸਾਨੂੰ ਸੁਗੰਧੀ ਤਾਂ ਆ ਰਹੀ ਹੈ। ਅੱਸੀ ਗੱਲ ਹੈ, ਸੁਗੰਧੀ ਆ ਕੇ ਅੰਦਰ ਭਰੇਗਾ। ਕਵੀ ਚੰਦਨ ਕਾ ਬਿਰਬਾ ਭਲਾ ਵੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ਼। ਠੀਕ ਹੈ ਨਾ ਜੀ। ਤੋ ਹੌਲੀ ਹੌਲੀ ਉਹਦੇ ਵਿੱਚ ਮਹਿਕ ਆਉਣੀ ਸ਼ੁਰੂ ਹੋ ਜਾਂਦੀ ਹੈ। ਤੋ ਇਸ ਕਰਕੇ ਕੀ ਹੈ ਕਿ ਇਹ ਜਿਹੜਾ ਤਿੰਨ ਗੁਣਾਂ ਦਾ ਖੇਡ ਹੈ, ਲੇਕਿਨ ਪਾਤਸ਼ਾਹ ਕਹਿੰਦੇ ਹੈ ਕਿ ਇਹ ਮਹਿਕ ਤੈਨੂੰ ਜਿੱਥੋਂ ਆਈ ਹੈ ਤੇ ਉਹ ਰੂਪ ਤੂੰ ਵੀ ਹੋਣਾ ਹੈ। ਕੀ ਹੈ? ਉਹ ਰੂਪ ਤੂੰ ਵੀ ਹੋਣਾ ਹੈ। ਉਸ ਰੂਪ ਨੂੰ ਕੀ ਕਿਹਾ ਜਾਂਦਾ ਹੈ? ਚੌਥਾ ਪਦ ਕਿਹਾ ਜਾਂਦਾ ਹੈ। ਚੌਥਾ ਪਦ ਕਿਸ ਨੂੰ ਕਿਹਾ ਜਾਂਦਾ ਹੈ? ਬਾਣੀ ਨੂੰ ਕਿਹਾ ਜਾਂਦਾ ਹੈ, ਨਾਮ ਨੂੰ ਕਿਹਾ ਜਾਂਦਾ ਹੈ। ਠੀਕ ਹੈ ਨਾ ਜੀ। ਤੇਰੀ ਮੰਜ਼ਿਲ ਸੀ ਕਿ ਤੂੰ ਜਪਦਿਆਂ ਜਪਦਿਆਂ ਨਾਮ ਦਾ ਹੀ ਰੂਪ ਹੋ ਜਾਣਾ ਹੈ ਤੇ ਬਾਣੀ ਦਾ ਹੀ ਰੂਪ ਹੋ ਜਾਣਾ ਹੈ। ਕੀ ਹੈ? ਨਾਮ ਬਾਣੀ ਦਾ ਹੀ ਰੂਪ ਹੋ ਜਾਣਾ ਹੈ। ਤੋ ਇਹਦੇ ਵਿੱਚ ਦੇਖੋ ਰਾਜੇ, ਜਿਹੜਾ ਇੱਥੋਂ ਤੱਕ ਪਹੁੰਚਣਾ ਹੈ, ਇਹ ਜਿਹੜੇ ਤਿੰਨ ਗੁਣ ਨੇ, ਕੀ ਹੈ?
ਇਹ ਤਿੰਨੇ ਗੁਣ ਨਾਸ਼ਵੰਤ ਲਿਖੇ ਨੇ। ਤਿੰਨੇ ਗੁਣ ਕੀ ਨੇ? ਨਾਸ਼ਵੰਤ ਲਿਖੇ ਨੇ। ਰਾਜ ਬਨਾਸੀ ਤਾਂ ਬਨਾਸੀ, ਸਾਤਕ ਵੀ ਬੇਨਾਦਾ। ਰਾਜ ਬਨਾਸੀ, ਰਜੋ ਗੁਣੀਆਂ ਅਜੇ ਜਨਮ ਤੇ ਮਰਨ ਦੇ ਚੱਕਰ ਚੋਂ ਬਾਹਰ ਨਹੀਂ ਆਈ, ਤਮੋ ਵਾਲੇ ਵੀ ਨਹੀਂ ਆਏ, ਤੇ ਸਤੋ ਤੱਕ ਵੀ ਇਹ ਚੀਜ਼ ਚੱਲਦੀ ਹੈ। ਰਾਜ ਬਨਾਸੀ ਤਾਂ ਬਨਾਸੀ, ਹੈ ਨਾ ਜੀ, ਸਾਤਕ ਵੀ ਬਨਾਦਾ। ਦ੍ਰਿਸ਼ਟਬਾਨ ਹੈ ਸਗਲ ਬਨਾਸੀ, ਇੱਕ ਸਾਧ ਵਚਨ ਅਗਾਧਾ। ਜੋ ਕੁਛ ਤੁਸੀਂ ਦੇਖ ਰਹੇ ਹੋ ਸਭ ਕੁਛ ਨਾਸ਼ਵੰਤ ਹੈ। ਇਹ ਤਿੰਨ ਤਰ੍ਹਾਂ ਦੀ ਦੁਨੀਆ ਤਾਂ ਕਹਿੰਦੇ ਨਾਸ ਹੋ ਜਾਵੇਗੀ, ਲੇਕਿਨ ਕਿਸੇ ਸਤਪੁਰਸ਼ ਦਾ ਕਮਾਇਆ ਬਚਨ ਕਦੀ ਵੀ ਨਾਸ਼ ਨਹੀਂ ਹੁੰਦਾ ਹੈ। ਇੱਕ ਸਾਧ ਵਚਨ ਅਗਾਧਾ। ਬਹੁਤ ਕੁਛ ਵਿਨਾਸ਼ ਦੇ ਵਿੱਚ ਰਾਜੇ ਆ ਜਾਂਦਾ ਹੈ। ਅੰਡ ਬਨਾਸੀ, ਜੇਰ ਬਨਾਸੀ, ਉਤਪਚ ਛੇਤ ਬਨਾਦਾ। ਚਾਰ ਬਨਾਸੀ, ਖਟੇ ਬਨਾਸੀ, ਇੱਕ ਸਾਧ ਵਚਨ ਨਿਸ਼ਚ ਲਾਧਾ। ਅੰਡ ਬਨਾਸੀ, ਆਂਡਿਆਂ ਤੋਂ ਪੈਦਾ ਹੋਣ ਵਾਲੀ ਹੈ, ਜੇਰ ਤੋਂ ਪੈਦਾ ਹੋਣੀ ਹੈ। ਇਹ ਸਾਰਾ ਕੁਛ ਪਾਤਸ਼ਾਹ ਕਹਿੰਦੇ ਇਹ ਆਉਂਦਾ ਹੈ, ਜਾਈ ਜਾਂਦਾ ਹੈ। ਲੇਕਿਨ ਬਚਿਆ ਕਦੋਂ ਜਾਂਦਾ ਹੈ? ਜਦੋਂ ਅਸੀਂ ਸਰੀਰਕ ਤਲ ਤੋਂ ਉੱਚਾ ਰਹਿਣਾ ਸਿੱਖ ਲਈਏ। ਸਰੀਰ ਤਾਂ ਹੈ ਹੀ ਹੈ, ਸਰੀਰ ਦੇ ਤਲ ਤੋਂ ਕੋਠਾ ਤਾਂ ਹੈ ਤੁਹਾਡਾ ਘਰ ਦਾ, ਪਰ ਉਸ ਕੋਠੇ ਦੀ ਬਾਸ਼ਨਾ ਤੋਂ ਉੱਚੇ ਰਹੋ। ਕੀ ਹੈ? ਉਸ ਮਕਾਨ ਹੈ, ਉਹਨਾਂ 'ਚ ਰਹੋ, ਪਰ ਮਕਾਨਾਂ ਦੇ ਤਲ ਤੋਂ ਉੱਚਾ ਰਹੋ। ਸਰੀਰ ਹੈ, ਇਹਦੇ ਵਿੱਚ ਰਹਿਣਾ ਤਾਂ ਹੈ ਮਨ ਨੇ, ਪਰ ਉਸ ਸਰੀਰ ਦੇ ਤਲ ਤੋਂ ਉੱਚਾ ਰਵੇ। ਦੇਖੋ ਨਾ ਜੀ, ਇਹ।